ਨਹੀਂ, ਸਹੀ ਬਣੀ ਹੁੰਦੀ ਹੈ।
ਬਾਈ ਦੇਖੋ, ਕਿੱਥੋਂ ਤੁਸੀਂ ਦੁਬਾਰਾ ਦੱਸਿਓ?
ਦਿੱਲੀ ਤੋਂ ਆਇਆ।
ਦਿੱਲੀ ਤੋਂ। ਕਿੰਨੇ ਰੁਪਏ ਠੱਗੀ ਹੈ?
12.5 ਲੱਖ।
ਮੋਹਾਲੀ ਦੇ ਵਿੱਚ?
ਹਾਂਜੀ।
ਦੇਖੋ, ਫਿਰ ਬਾਰ-ਬਾਰ ਕਹਿੰਦੇ ਮੋਹਾਲੀ, ਚੰਡੀਗੜ੍ਹ ਵਾਲੇ ਜਿਹੜੇ ਇਮੀਗ੍ਰੇਸ਼ਨ ਵਾਲੇ ਡਕੈਤ ਹੈ, ਇਹਨਾਂ ਨੇ ਬਈ ਇਕੱਲਾ ਪੰਜਾਬ ਹੀ ਨਹੀਂ, ਤੇ ਹਰਿਆਣਾ ਲਾ ਲਓ, ਉੱਤਰਾਖੰਡ ਲਾ ਲਓ, ਯੂਪੀ ਲਾ ਲਓ, ਰਾਜਸਥਾਨ ਲਾ ਲਓ, ਦਿੱਲੀ ਲਾ ਲਓ, ਜਾਂ ਹੋਰ ਵੀ ਜਿੰਨੇ, ਚਾਹੇ ਹਿਮਾਚਲ ਪ੍ਰਦੇਸ਼ ਲਾ ਲਓ, ਜਿੰਨੇ ਵੀ ਸਟੇਟ ਹੈ, ਇਹਨਾਂ ਦੇ ਕਿਤੇ ਨਾ ਕਿਤੇ ਠੱਗੀਆਂ ਮਾਰੀਆਂ ਹੋਈਆਂ। ਅੱਜ ਜਿਹੜਾ ਆਪਣਾ ਇਕੱਠ ਸੀਗਾ, ਜਿਹਦੇ ਵਿੱਚ ਆਪਾਂ ਮੰਗ ਪੱਤਰ ਦੇਣਾ ਸੀ, ਇੱਕ ਸਟੇਟ ਦੇ ਲੋਕ ਨਹੀਂ, ਤੁਹਾਨੂੰ ਪਤਾ ਹੋਵੇ ਤੇ ਹਿਮਾਚਲ ਦੇ ਵੀ ਖੜੇ ਹਰਿਆਣੇ ਤੋਂ ਵੀ ਆਏ ਆ, ਯੂਪੀ ਦੇ ਵੀ ਆਏ ਆ, ਤੁਸੀਂ ਦਿੱਲੀ ਤੋਂ ਖੜੇ ਹੋ, ਅਸੀਂ ਰਾਜਸਥਾਨ ਤੋਂ, ਹੋਰ ਸਾਡੇ ਨਾਲ।
ਹਰਿਆਣੇ ਤੋਂ ਆਇਆ।
ਮਤਲਬ ਇਹ ਇੱਕ ਬਹੁਤ ਵੱਡਾ ਮਾਫੀਆ ਜੀ ਪੂਰੇ ਦੇਸ਼ 'ਚ ਫੈਲਿਆ ਹੈ।
ਬਹੁਤ ਜ਼ਿਆਦਾ।
ਤਾਂ ਇਹਦੀ ਆਪਾਂ ਸ਼ੁਰੂਆਤ ਕਰੀ ਅੱਜ, ਤੁਸੀਂ ਨਿਰਾਸ਼ ਨਹੀਂ ਹੋਣਾ।
ਨਹੀਂ, ਮੈਂ
ਇਸ ਤੋਂ ਬਾਅਦ ਆਪਾਂ ਇੱਕ ਵੱਡਾ ਇਕੱਠ ਰੱਖਾਂਗੇ। ਦੇਖੋ, ਅੱਜ ਇਹਨਾਂ ਦੀ ਰੇਲ ਬਣ ਰਹੀ ਹੈ।
ਜੀ ਜੀ ਬਹੁਤ।
3 ਦਿਨ ਹੋ ਗਏ, ਪੈਸੇ ਬਹੁਤ ਪਾਏ ਇਹਨਾਂ ਨੇ ਜਿਹੜੇ ਜਿਹੜੇ ਪਹੁੰਚ ਗਏ। ਤਾਂ ਆਪਾਂ ਹੁਣ ਅੱਗੇ ਜਦੋਂ ਵੱਡਾ ਇਕੱਠ ਰੱਖਣਾ, ਉਦੋਂ ਵੀ ਵੱਧ ਤੋਂ ਜਿਵੇਂ ਅੱਜ ਸਹਿਯੋਗ ਕਰਿਆ, ਇਸ ਤੋਂ ਵੀ ਜ਼ਿਆਦਾ ਸਹਿਯੋਗ ਕਰਨਾ।
ਠੀਕ ਹੈ।
ਆਈ ਹੋਰ ਦੱਸੋ, ਉਹਨੂੰ ਜਾਂ ਤਾਂ ਫੋਨ ਕਰੋ, ਜੇ ਤਾਂ ਫੋਨ ਚਾਹੀਦਾ ਠੀਕ ਹੈ, ਨਹੀਂ ਤਾਂ ਤੁਸੀਂ ਉਹਨਾਂ ਐਪਲੀਕੇਸ਼ਨ ਲਾ ਕੇ
ਵੀਰ ਜੀ, ਆਹ ਗੱਲ ਥੋੜਾ ਜਿਹਾ ਮਿਲਾ
ਉਹਦੇ ਫੋਨ ਵੀ ਬੰਦ ਹੈ, ਆਫਿਸ ਵੀ ਬੰਦ ਹੈ।
ਘਰ ਪਤਾ ਕਰ ਲਓ।
ਘਰ ਰਹਿੰਦੇ ਨਹੀਂ ਉਹ ਸਨੀ।
ਫਿਰ ਆਪਣੇ ਕੋਲ ਦੱਸੋ, ਫਿਰ ਆਪਣੇ ਕੋਲ ਮੰਤਰ ਹੈ।
ਦੂਜੀ ਗੱਲ ਇਹ ਹੈ, ਥਾਣੇ ਵਿੱਚ ਤਿੰਨ ਰਿਪੋਰਟਾਂ ਹੋ ਗਈਆਂ, ਇੱਕ ਡੀਸੀ ਆਫਿਸ ਦੇ ਵਿੱਚ ਹੈ, ਇੱਕ ਮਟੌਰ ਥਾਣੇ ਦੇ
ਦੋ ਜਣਿਆਂ ਦੀ 1.5 1.5 ਲੱਖ ਦੀ, 3 ਲੱਖ।
ਵਿੱਚ। ਪਹਿਲੀ ਮਟੌਰ ਥਾਣੇ 'ਚ ਹੈ, ਦੂਜੀ ਡੀਸੀ ਆਫਿਸ ਹੈ। ਦੋਨਾਂ ਦੇ ਨੰਬਰ ਉਹਦੇ ਵਿੱਚ ਲੱਗੇ।
1.5 1.5 ਲੱਖ ਦੀ ਦੋ ਜਣਿਆਂ ਦੀ ਹੋਈ ਆ।
ਹਾਂਜੀ ਬਾਈ, ਤੁਹਾਡੇ ਵੀ ਨੰਬਰ ਲਾ।